ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਸਿੱਧੂ। ਅੱਜ ਅਸੀਂ ਇਸ ਟਾਈਮ ਖੜੇ ਆ ਮਿਨੀ ਸੈਕਟਰੀਏਟ ਪਟਿਆਲਾ, ਜਿੱਥੇ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜੰਗਲਾਤ ਡਿਪਾਰਟਮੈਂਟ ਦੇ ਕਰਮਚਾਰੀਆਂ ਦਾ ਪੱਕਾ ਧਰਨਾ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਪੱਕਾ ਧਰਨਾ ਲਗਾਤਾ ਆ ਤੇ ਇੱਥੇ ਇੱਥੇ ਇਹਨਾਂ ਦਾ ਰਹਿਣਾ ਹੁੰਦਾ ਆ ਤੇ ਸਾਡੇ ਨਾਲ ਪ੍ਰਧਾਨ ਜੀ ਵੀ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇਹ ਦੇਖੋ ਖਾਣਾ, ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ ਉਹ ਵੀ ਇੱਥੇ ਕਰ ਰੱਖਿਆ ਆ। ਇਹ ਪੱਕਾ ਪ੍ਰਧਾਨ ਜੀ ਕਹਿੰਦੇ ਪੱਕਾ ਮੋਰਚਾ ਲੱਗਿਆ ਹੋਇਆ ਹੈ ਤੇ ਕਿ ਜਿਹੜੀ ਸਰਕਾਰ ਹੈ ਜਿਹੜੀ ਆ ਇਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰ ਰਹੀ ਹੈਗੀ, ਕਿਉਂਕਿ ਇਹਨਾਂ ਨੂੰ ਬਹੁਤ ਉਮੀਦਾਂ ਸੀ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਆਏਗੀ, ਭਗਵੰਤ ਮਾਨ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਕਿ ਜਿਹੜੇ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਪੱਕਾ ਕੀਤਾ ਜਾਏਗਾ, ਪਰ ਹਜੇ ਤੱਕ ਜਿਹੜੀ ਇਹਨਾਂ ਦੇ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਹੈ। ਗੱਲ ਕਰਦੇ ਆ ਪ੍ਰਧਾਨ ਜੀ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੰਨੇ ਦਿਨ ਹੋ ਗਏ ਤੁਹਾਨੂੰ ਧਰਨਾ ਲਗਾਉਂਦੇ ਨੂੰ।
ਮੈਡਮ ਜੀ, ਸਾਨੂੰ ਜਿਹੜਾ ਹੈਗਾ ਅੱਠਵੇਂ ਦਿਨ ਦੇ ਵਿੱਚ ਸਾਡਾ ਅੱਜ ਪੱਕਾ ਮੋਰਚਾ ਚਾਲੂ ਆ।
ਜੀ
ਭਗਵੰਤ ਮਾਨ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ।
ਜੀ
ਪਹਿਲੀ ਮੰਗ ਇਹ ਸੀ ਵੀ ਕੱਚੇ ਕਾਮਿਆਂ ਨੂੰ ਮੈਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਹੀ ਰੈਗੂਲਰ ਕਰੂੰਗਾ, ਪਰ ਅੱਜ ਵੀਹ ਮਹੀਨਿਆਂ ਦਾ ਸਮਾਂ ਬੀਤਣ ਤੋਂ ਬਾਵਜੂਦ ਵੀ ਹੈ ਕੋਈ ਵੀ ਕੰਮ ਆ ਜਿਹੜਾ ਪੱਕਾ ਨਹੀਂ ਕੀਤਾ।
ਜੀ ਜੀ
ਜੇ ਆਪਾਂ ਅਖਬਾਰੀ ਦੇਖੀਏ, ਜੇ ਆਪਾਂ ਇਹਨਾਂ ਦੇ ਪੋਸਟਰ ਦੇਖੀਏ, ਥਾਂ ਥਾਂ ਦੇ ਉੱਤੇ ਪੋਸਟਰ ਲੱਗੇ ਹੋਏ ਨੇ ਵੀ ਛੱਤੀ ਹਜ਼ਾਰ ਕੰਮ ਆ ਜਿਹੜਾ ਅਸੀਂ ਰੈਗੂਲਰ ਕਰਤਾ।
ਜੀ
ਕਿਸੇ ਵੀ ਡਿਪਾਰਟਮੈਂਟ ਦੇ ਗਰਾਊਂਡ ਲੇਬਰ ਦੇ ਉੱਤੇ ਕੋਈ ਵੀ ਕੰਮ ਆ ਜਿਹੜਾ ਪੱਕਾ ਨਹੀਂ ਕੀਤਾ।
ਜੀ
ਸਿਰਫ ਟੀਚਰਾਂ ਦੀ ਜਿਹੜੀ ਹੈਗੀ ਆ ਉਹ ਤਨਖਾਹ ਵਧਾਈ ਗਿਆ, ਉਹਨਾਂ ਨੂੰ ਵੀ ਹਜੇ ਤੱਕ ਪੱਕਾ ਨਹੀਂ ਕੀਤਾ ਹੈਗਾ।
ਜੀ
ਜੋ ਸਾਡੇ ਨਾਲ ਵਾਅਦਾ ਕੀਤੇ ਸੀਗੇ, ਸਾਡੀਆਂ ਕੈਬਨਿਟ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਹੈਗਾ ਐਲਾਨ ਕੀਤਾ ਵੀ ਅਸੀਂ ਜਿਹੜੇ ਕੱਚੇ ਕੰਮ ਆ ਪੱਕੇ ਕਰਨ ਜਾ ਰਹੇ ਹਾਂ।
ਜੀ ਜੀ।
ਅੱਜ ਉਹ ਵੀ ਦੋ ਮਹੀਨੇ ਦਾ ਸਮਾਂ ਬੀਤ ਗਿਆ, ਕੋਈ ਵੀ ਜਿਹੜਾ ਪੱਕਾ ਵਰਕਰ ਹਜੇ ਪੱਕਾ ਨਹੀਂ ਕਰ ਰਹੇ ਹੈਗੇ। ਜਿਸ ਦੇ
ਸਰ, ਜਦੋਂ ਤੁਸੀਂ ਦੋ ਮਹੀਨੇ ਦਾ ਜਿਹੜਾ ਟਾਈਮ ਦਿੱਤਾ ਸੀ, ਤੁਸੀਂ ਜਿਹੜੀ ਐਪਲੀਕੇਸ਼ਨ ਇਹਨਾਂ ਨੂੰ ਦਿੱਤੀ ਸੀ, ਉਸ ਤੋਂ ਬਾਅਦ ਤੁਹਾਡੇ ਨਾਲ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ? ਤੁਹਾਡੀ ਕੋਈ ਮੀਟਿੰਗ ਹੋਈ ਹੈ ਉਹਨਾਂ ਨਾਲ?
ਸਾਡੀ ਕਟਾ ਮਾਨਯੋਗ ਜੰਗਲਾਤ ਮੰਤਰੀ ਕਟਾਰੂ ਚੱਕ ਜੀ ਨਾਲ ਮੀਟਿੰਗ ਹੋਈ ਸੀਗੀ।
ਜੀ
ਮੀਟਿੰਗ ਦੇ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਪਹਿਲਾਂ ਅਸੀਂ ਪੱਕਾ ਬੁਲਾਇਆ ਸੀ ਪੱਕਾ ਮੋਰਚਾ, ਉਹ ਅਸੀਂ ਉਹਨਾਂ ਦਾ ਮੁਲਤਵੀ ਕਰ ਦਿੱਤਾ ਸੀਗਾ।
ਜੀ ਜੀ
ਉਹਨਾਂ ਨੇ ਸਾਡੇ ਤੋਂ ਡੇਢ ਮਹੀਨੇ ਦਾ ਸਮਾਂ ਮੰਗਿਆ ਸੀ, ਡੇਢ ਮਹੀਨੇ ਦਾ ਸਮਾਂ ਦਿੱਤਾ, ਪਰ ਉਸ ਤੋਂ ਬਾਅਦ ਉਹ ਆਪਣੇ ਵਾਅਦੇ ਤੋਂ ਭੱਜ ਗਏ ਨੇ।
ਜੀ
ਸਰਕਾਰ ਜਿਹੜੀ ਆ ਜਿੰਨੇ ਵੀ ਹੈਗੀ ਆ ਬ੍ਰੇਕ ਪੁਸ਼ ਤੇ ਜਾ ਰਹੀ ਆ, ਜਿੰਨੇ ਵੀ ਫੈਸਲੇ ਲਏ ਨੇ ਸਾਰੇ ਜਿਹੜੇ ਹੈਗੇ ਆ ਬ੍ਰੇਕ ਪੁਸ਼ ਤੇ ਜਾ ਜਾ ਰਹੀ ਆ ਸਰਕਾਰ।
ਜੀ
ਉਹਨੂੰ ਦੇਖਦੇ ਹੋਏ ਵੀ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਸਾਨੂੰ ਜਿਹੜਾ ਹੈਗਾ ਪੱਕਾ ਮੋਰਚਾ ਲਾਉਣਾ ਪਿਆ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਸੋਲਾਂ ਪੰਜ ਦੋ ਹਜ਼ਾਰ ਤੇਈ ਨੂੰ ਜਾਰੀ ਕੀਤਾ, ਉਹਦੇ ਵਿੱਚ ਸ਼ਰਤਾਂ ਲਗਾਤੀਆਂ ਨੇ, ਯੋਗਤਾ ਦੀ ਸ਼ਰਤਾਂ ਲਗਾਤੀਆਂ ਨੇ, ਜਿਹੜਾ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਕੰਮ ਕਰਦਾ।
ਜੀ ਤੁਸੀਂ ਪਹਿਲਾਂ ਵੀ ਕਿਹਾ ਸੀ ਵੀ ਤੁਹਾਡੀ ਕੋਈ ਮੀਟਿੰਗ ਹੈ, ਤੇ ਤੁਸੀਂ ਦੱਸ ਸਕਦੇ ਹੋ ਜਿਹੜੀ ਉਹ ਮੀਟਿੰਗ ਆ ਉਹ ਕਿੰਨੀ ਤਰੀਕ ਨੂੰ ਆ ਤੇ ਕਿਹਦੇ ਨਾਲ ਹੈ?
ਸੱਤ ਦੋ ਨੂੰ ਸਾਡੀ ਮਾਨਯੋਗ ਕਟਾਰੂ ਚੱਕ ਜੀ ਨਾਲ ਮੀਟਿੰਗ ਆ, ਉਹਦੇ ਵਿੱਚ ਜੇ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਅਸੀਂ ਜਿਹੜਾ ਹੈਗਾ ਮੋਰਚਾ ਪੱਕਾ ਜਿਹੜਾ ਲੱਗਿਆ ਵਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੇ ਕਾਮਿਆਂ ਨੂੰ ਪੱਕਾ ਨਹੀਂ ਕੀਤਾ ਜਾਂਦਾ।
ਸਰ, ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਆਪ ਪਾਰਟੀ ਵੱਲੋਂ ਕੋਈ ਵੀ ਵਰਕਰ ਜਾਂ ਕੋਈ ਵੀ ਲੀਡਰ ਤੁਹਾਡੇ ਕੋਲ ਇਸ ਟਾਈਮ ਆਇਆ ਧਰਨੇ 'ਚ?
ਆਮ ਆਦਮੀ ਪਾਰਟੀ ਵੱਲੋਂ ਕੋਈ ਨਹੀਂ ਆਇਆ ਹੈਗਾ। ਉਹਨਾਂ ਨੂੰ ਅਸੀਂ ਅਸੀਂ ਮੰਗ ਪੱਤਰ ਦਿੱਤੇ ਆ। ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਹੋਈ ਆ, ਪੁਲਿਸ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਈ ਆ। ਉਹਨਾਂ ਨੇ ਜਿਹੜਾ ਹੈਗਾ ਸਮਾਂ ਜਿਹੜਾ ਸੱਤ ਦੋ ਦਾ ਦੋ ਹਜ਼ਾਰ ਚੌਵੀ ਦਾ ਦਵਾਇਆ।
ਹੋਰ ਕੋਈ ਬੋਲੇਗਾ? ਮੈਂ ਤੁਹਾਡਾ
ਮੇਰਾ ਹਰਿੰਦਰਪਾਲ ਸ਼ਰਮਾ, ਸਾਬਕਾ ਚੇਅਰਮੈਨ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਤੇ ਸੂਬਾ ਪ੍ਰਧਾਨ ਸਨਾਤਨ ਸਮਾਜ ਵੈਲਫੇਅਰ ਫਰੰਟ ਪੰਜਾਬ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਆਪ ਪਾਰਟੀ ਦੀ ਸਰਕਾਰ ਹੈ ਤੇ ਭਗਵੰਤ ਮਾਨ ਜੀ ਨੇ ਬੜੇ ਵਾਅਦੇ ਕੀਤੇ ਸੀਗੇ, ਜਿਹੜੇ ਵੀ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਪੱਕਾ ਕੀਤਾ ਜਾਏਗਾ। ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਕਾਫੀ ਲੋਕਾਂ ਨਾਲ ਵਾਅਦੇ ਕੀਤੇ ਗਏ ਸੀ ਤੇ ਹਜੇ ਤੱਕ ਉਹਨਾਂ ਦਾ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਭਗਵੰਤ ਮਾਨ ਦਾ ਮਤਲਬ ਵੋਟਾਂ ਲੈਣ ਦਾ ਇੱਕ ਤਰੀਕਾ ਸੀ ਜਾਂ ਸਰਕਾਰ ਬਣਾਉਣ ਦਾ ਤਰੀਕਾ ਸੀ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਇਹ ਗੱਲ ਗੱਲ ਕਰਨੀ ਚਾਹੁੰਦੇ ਹਾਂ ਜੀ, ਜਿਹੜੀ ਸਰਕਾਰ ਕੋਈ ਵੀ ਹੈ, ਜਦੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਹੁੰਦੀ ਹੈ ਵੀ ਅਸੀਂ ਤੁਹਾਨੂੰ ਪੱਕਾ ਕਰਾਂਗੇ, ਦੋ ਸਾਲ ਬੀਤ ਚੁੱਕੇ ਨੇ ਇਹ ਸਰਕਾਰ ਨੂੰ ਵੀ, ਇਹਨਾਂ ਨੂੰ ਬੈਠ ਕੇ ਇਹਦਾ ਕੋਈ ਸਥਾਈ ਹੱਲ ਕੱਢਣਾ ਚਾਹੀਦਾ ਹੈ ਤਾਂ ਕਿ ਜਿਹੜੇ ਵਿਚਾਰੇ ਇਹ ਛੋਟੀਆਂ-ਛੋਟੀਆਂ ਤਨਖਾਹਾਂ ਜਾਂ ਛੋਟੇ-ਛੋਟੇ ਮੁਲਾਜ਼ਮ ਨੇ, ਉਹ ਜਿੰਨੀ ਦੇਰ ਪੱਕੇ ਨਹੀਂ ਹੁੰਦੇ ਹੈਗੇ, ਉਹਨਾਂ ਦੀ ਰੁਜ਼ਗਾਰ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਧੁੰਦਲਾ ਹੋਊਗਾ? ਇਹਦਾ ਸਰਕਾਰ ਦਾ ਆਪਣਾ ਫਰਜ਼ ਬਣਦਾ ਵੀ ਅਸੀਂ ਇਹਨਾਂ ਲੀਡਰਾਂ ਨੂੰ, ਜਿਹੜੇ ਕੋਈ ਵੀ ਮੁਲਾਜ਼ਮ ਜਿਹੜੇ ਬੈਠੇ ਨੇ, ਧਰਨਿਆਂ ਤੇ ਬੈਠੇ ਨੇ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਮੰਨ ਕੇ ਇਹਨਾਂ ਨੂੰ ਸੁਰਖਰੂ ਕਰੀਏ ਤੇ ਸਰਕਾਰ ਦੀ ਵਾਹ ਵਾਹ ਕਰਾਈਏ।
ਸਰ, ਜਿਵੇਂ ਇੰਨਾ ਮਹਿੰਗਾਈ ਦਾ ਟਾਈਮ ਆ ਕਿ ਘਰ ਦੇ ਵਿੱਚ ਜਿਵੇਂ ਚਾਰ ਜੀ ਵੀ ਕਹਿੰਦੇ ਨੇ ਕਮਾਉਂਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਆ ਆਪਣਾ ਘਰ ਚਲਾਉਣਾ ਔਖਾ ਹੁੰਦਾ ਆ, ਤੇ ਕਰਮਚਾਰੀ ਰੈਗੂਲਰ ਮਤਲਬ ਜਿਹੜੇ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਆ ਤੇ ਸਵੇਰ ਤੋਂ ਆਉਂਦੇ ਨੇ, ਸ਼ਾਮ ਨੂੰ ਆਪਣੇ ਘਰ ਵਾਪਸ ਜਾਂਦੇ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਇਹਨਾਂ ਦਾ ਗੁਜ਼ਾਰਾ ਆ ਤੇ ਕਿ ਸਰਕਾਰ ਵੱਲ ਨੂੰ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ?
ਨਹੀਂ, ਉਹ ਤਾਂ ਹੈ ਹੀ ਹੈ ਜੀ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਜੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਂ ਮੁਲਾਜ਼ਮ ਪੱਕੇ ਨਾ ਕੀਤੇ ਤਾਂ ਅਸੀਂ ਵੀ ਸਾਰਾ ਜਿਹੜਾ ਪੰਜਾਬ ਦੇ ਵਿੱਚ ਖੜਦੂ ਪਾ ਦਿਆਂਗੇ। ਤੇ ਜਿਸ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੰਗਾਂ ਦੇ ਲਈ ਇੱਕ ਇਤਿਹਾਸਕ ਅੰਦੋਲਨ ਰਚਿਆ, ਤੇ ਅਸੀਂ ਵੀ ਮੁਲਾਜ਼ਮਾਂ ਦੇ ਨਾਲ ਰਲ ਕੇ ਇੱਕ ਇਹੋ ਜਿਹਾ ਇਤਿਹਾਸਕ ਅੰਦੋਲਨ ਰਚਣ ਦੀ ਕੋਸ਼ਿਸ਼ ਕਰਾਂਗੇ, ਰਚਾਂਗੇ ਵੀ, ਤਾਂ ਕਿ ਜਿਹੜੇ ਸਾਡੇ ਆਉਣ ਵਾਲਾ ਭਵਿੱਖ ਹੈ ਕੱਚੇ ਮੁਲਾਜ਼ਮਾਂ ਦਾ, ਉਹਨਾਂ ਦਾ ਜਿਹੜਾ ਸੁਨਹਿਰੀ ਭਵਿੱਖ ਬਣ ਸਕੇ।
ਸਾਡੇ ਨਾਲ ਬਣੇ ਰਹੋ। ਮੈਂ ਪੂਨਮ ਸਿੱਧੂ, ਕੈਮਰਾਮੈਨ ਰਵਿੰਦਰ ਸਿੰਘ ਗਿੱਲ ਨਾਲ।